ਕਸਬਾ ਆਦਮਪੁਰ ਦੇ ਪੈਂਦੇ ਪਿੰਡ ਪੰਡੋਰੀ ਨਿਝਰਾ ਵਿਖੇ ਅੰਮ੍ਰਿਤਪਾਲ ਸਿੰਘ ਜੋਲੀ ਪੰਚ ਦੇ ਗ੍ਰਹਿ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜੋ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਕੀਤੀ ਗਈ, ਜਿਸ ਵਿੱਚ ਆਦਮਪੁਰ ਦੇ ਮੁੱਖ ਕਾਂਗਰਸ ਦੇ ਅਹੁਦੇਦਾਰਾਂ ਸਮੇਤ ਵੱਡਾ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਿਤ ਕਰਦਿਆਂ ਜਨਤਾ ਨੂੰ ਅਪੀਲ ਕੀਤੀ ਕਿ ਇਸ ਤਰ੍ਹਾਂ ਦੇ ਕੈਂਡੀਡੇਟ ਨੂੰ ਸਫਲ ਕਰਨ ਵਿੱਚ ਪੂਰਾ ਸਹਿਯੋਗ ਦੇਣਾ ਚਾਹੀਦਾ ਹੈ। ਅੰਮ੍ਰਿਤਪਾਲ ਸਿੰਘ ਜੋਲੀ ਪੰਚ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸਮੂਹ ਇਲਾਕਾ ਵਾਸੀਆਂ ਅਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਇਲਾਕੇ ਦੇ ਸਾਰੇ ਹੀ ਪਤਵੰਤੇ ਹਾਜ਼ਰ ਸਨ।
ਮੈਂ ਅਸ਼ਵਨ ਭੱਲਾ, ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਜਲੰਧਰ ਦਿਹਾਤੀ ਤੋਂ। ਅੱਜ ਪਿੰਡ ਪੰਡੋਰੀ ਨਿਝਰਾ, ਹਲਕਾ ਆਦਮਪੁਰ ਵਿੱਚ ਜੋ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦੀ ਇਲੈਕਸ਼ਨ ਦੀ ਮੀਟਿੰਗ ਰੱਖੀ ਆ, ਦੇਖ ਕੇ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਕਿ ਬਹੁਤ ਠਾਠਾਂ ਮਾਰਦਾ ਇਕੱਠ ਆ। ਬਹੁਤ ਵੱਡੀ ਤਾਦਾਦ ਵਿੱਚ ਲੇਡੀਜ਼ ਆਈਆਂ ਆ, ਜੈਂਟਸ ਆਏ ਆ, ਬੰਦੇ ਆਏ ਆ, ਸਾਡੇ ਨੌਜਵਾਨ ਯੂਥ ਦੇ ਆਏ ਆ। ਚੰਦ ਮਿੰਟਾਂ 'ਚ ਚੰਨੀ ਜੀ ਪਹੁੰਚ ਕੇ ਇੱਥੇ ਪ੍ਰੋਗਰਾਮ ਨੂੰ ਸ਼ੁਰੂ ਕਰਾਂਗੇ ਤੇ ਸਾਨੂੰ ਆਸ ਹੈ ਕਿ ਵੱਧ ਤੋਂ ਵੱਧ ਆਦਮਪੁਰ ਹਲਕੇ 'ਚ ਲੀਡ ਲੈ ਕੇ ਚੰਨੀ ਜੀ ਨੂੰ ਵੱਡੀ ਲੀਡ ਨਾਲ ਜਿਤਾ ਕੇ ਸੰਸਦ ਦਿੱਲੀ ਵਿੱਚ ਭੇਜਾਂਗੇ। ਸਾਰੇ ਸੈੱਲ ਆ ਜਿੰਨੇ ਵੀ ਸਾਡੇ ਕਾਂਗਰਸ ਦੇ, ਸਾਰੇ ਆਪੋ ਆਪਣੀ ਜਗ੍ਹਾ ਤੇ ਡਿਊਟੀਆਂ ਤੇ ਲੱਗੇ ਹੋਏ ਨੇ। ਕਿਸੇ ਦੀ ਸ਼ਹਿਰ 'ਚ ਡਿਊਟੀ ਲੱਗੀ ਆ, ਕਿਸੇ ਦੀ ਵਾਰਡ 'ਚ ਲੱਗੀ, ਕਿਸੇ ਦੀ ਪਿੰਡ 'ਚ ਲੱਗੀ ਆ, ਕਿਸੇ ਦੀ ਕਿਸ ਪਾਸੇ ਲੱਗੀ ਆ। ਸਾਰੇ ਆਪੋ ਆਪਣੀਆਂ ਡਿਊਟੀਆਂ ਕਰ ਰਹੇ ਆ ਤੇ ਤਕਰੀਬਨ ਸਾਡਾ ਕੋਈ ਵਰਕਰ ਅੱਜ ਦੀ ਡੇਟ 'ਚ ਘਰ ਨਹੀਂ ਬੈਠਾ ਹੈਗਾ। ਸਾਰਿਆਂ ਨੂੰ ਬਹੁਤ ਉਤਸ਼ਾਹ ਆ ਕਿ ਚਰਨਜੀਤ ਚੰਨੀ ਜੀ ਜਲੰਧਰੋਂ ਇਲੈਕਸ਼ਨ ਲੜ ਰਹੇ ਆ ਤੇ ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਦਿੱਲੀ ਸੰਸਦ ਵਿੱਚ ਭੇਜੀਏ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।